ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਪਾਰਟੀ ਵੇਅਰ ਔਰਗੈਂਜ਼ਾ ਕਰੇਪ ਦੇ ਚਨੌਨ ਦੇ ਸੂਟ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਤੇ ਕਾਟਨ ਸਟੱਫ ਦੇ ਸੂਟ ਹੈ ਜੀ, ਬਹੁਤ ਸੋਹਣੇ ਸ਼ਿਮਰ ਸਟੱਫ ਦੇ ਸੂਟ ਹੈ, ਬਹੁਤ ਵਧੀਆ ਡਿਜ਼ਾਈਨਿੰਗ ਹੈ। ਠੀਕ ਹੈ ਜੀ, ਦਿਖਾਉਂਦੇ ਨੇ ਵਿੱਚੋਂ ਕੋਈ ਪਸੰਦ ਆਂਦਾ ਤੇ ਤੁਸੀਂ ਆਰਡਰ ਕਰਨਾ ਜੀ। ਠੀਕ ਹੈ ਜੀ। ਹਾਂਜੀ, ਇਹ ਦੇਖੋ, ਔਰਗੈਂਜ਼ਾ ਸਟੱਫ ਹੈ ਜੀ ਇਹ, ਬਹੁਤ ਵਧੀਆ। ਜਿਹੜਾ ਇਹ ਔਰਗੈਂਜ਼ਾ ਸਟੱਫ ਹੈ ਜੀ, ਮਤਲਬ ਇਹ ਖੜਮਾ ਜਿਹਾ ਔਰਗੈਂਜ਼ਾ ਨਹੀਂ ਹੈ ਜੀ, ਬਿਲਕੁਲ ਸੌਫਟ ਵਾਲਾ ਔਰਗੈਂਜ਼ਾ ਹੈ ਜੀ। ਠੀਕ ਹੈ ਜੀ। ਦੇਖੋ, ਫਰੰਟ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਘੇਰੇ ਤੇ ਦੇਖੋ, ਫੁੱਲ ਹੈਵੀ ਘੇਰਾ ਵਰਕ ਕੀਤਾ ਹੋਇਆ, ਗੋਟਾ ਪੱਤੀ ਨਾਲ ਸਾਰਾ ਡਿਜ਼ਾਈਨਿੰਗ ਹੈ ਜੀ ਕੀਤੀ ਹੋਈ। ਬਾਜੂ ਤੇ ਵੀ ਇਦਾਂ ਹੀ ਆਏਗਾ ਜੀ ਸਾਰਾ ਤੇ ਘੇਰੇ ਤੇ ਵੀ। ਠੀਕ ਹੈ ਜੀ। ਫਰੰਟ ਦੀ ਡਿਜ਼ਾਈਨਿੰਗ ਹੈ ਜੀ ਤੇ ਇਹਦੇ ਨਾਲ ਪਲੇਨ ਬਾਟਮ ਰਹੇਗੀ ਜੀ ਕਰੇਪ ਦੀ ਤੇ ਔਰਗੈਂਜ਼ਾ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ। ਇਦਾਂ ਫੋਰ ਸਾਈਡ ਬਾਰਡਰ ਬਣਿਆ ਹੋਇਆ ਜੀ। ਠੀਕ ਹੈ ਜੀ। ਤੇ ਸੈਂਟਰ ਦੇ ਵਿੱਚ ਵੀ ਇਦਾਂ ਛੋਟੀ ਛੋਟੀ ਬੂਟੀਆਂ ਪਾਈ ਹੋਈਆਂ ਜੀ। ਫੋਰ ਸਾਈਡ ਪੂਰੇ ਦੁਪੱਟੇ ਤੇ ਬੇਲ ਪਾਈ ਹੋਈ ਹੈ ਜੀ। ਠੀਕ ਹੈ ਜੀ। ਕਲਰ ਵੀ ਬਹੁਤ ਸੋਹਣਾ ਹੈ ਜੀ। ਸ਼ਿਮਰ ਸਟੱਫ ਸਾਰਾ ਇਹ ਦਬਕੇ ਨਾਲ ਵਰਕ ਕੀਤਾ ਹੋਇਆ ਜੀ। ਪੂਰੇ ਫਰੰਟ ਤੇ ਵਰਕ ਹੈ, ਕਲੀਆਂ ਵਾਲਾ ਡਿਜ਼ਾਈਨ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ ਤੇ ਘੇਰੇ ਤੇ ਵਰਕ ਹੈ ਬਹੁਤ ਵਧੀਆ। ਕਲਰ ਵੀ ਬਹੁਤ ਪਿਆਰਾ ਹੈ ਜੀ ਇਹ ਮਸਟਰਡ। ਤੇ ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਹੈ ਜੀ। ਇਹ ਆਪਣੀ ਬੁਟੀਕ ਤੇ ਤਿਆਰ ਹੋਏ ਹੈ ਜੀ ਸੂਟ। ਕਰੇਪ ਦੀ ਬਾਟਮ ਹੈ ਜੀ ਇਹਦੇ ਨਾਲ ਤੇ ਸ਼ਿਮਰ ਦਾ ਹੀ ਦੁਪੱਟਾ ਹੈ ਜੀ। ਦੁਪੱਟੇ ਦੇ ਫੋਰ ਸਾਈਡ ਇਦਾਂ ਬੂਟੀਆਂ ਵੀ ਪਾਈ ਹੋਈਆਂ ਤੇ ਫੋਰ ਸਾਈਡ ਲੈਸ਼ ਲੱਗੀ ਹੋਈ ਹੈ ਜੀ। ਲੈਸ਼ ਲੱਗੀ ਹੋਈ ਹੈ ਤੇ ਦਬਕੇ ਦੀਆਂ ਸਾਰੇ ਦੁਪੱਟੇ ਦੇ ਵਿੱਚ ਬੂਟੀਆਂ ਪਾਈ ਹੋਈਆਂ ਜੀ। ਠੀਕ ਹੈ ਜੀ। ਕਲਰ ਬਹੁਤ ਵਧੀਆ। ਔਰਗੈਂਜਾ ਸਟੱਫ ਹੈ। ਨੈਕ ਦੀ ਡਿਜ਼ਾਈਨਿੰਗ ਦੇਖੋ, ਬਹੁਤ ਵਧੀਆ ਹੈਵੀ ਨੈਕ ਬਣਾਇਆ ਹੋਇਆ ਜੀ। ਟੋਟਲੀ ਹੈਂਡ ਵਰਕ ਹੈ ਤੇ ਪੂਰੇ ਫਰੰਟ ਦੇ ਵਿੱਚ ਡੋਟਸ ਦੇ ਵਿੱਚ ਵਰਕ ਹੈ ਜੀ। ਨੀਚੇ ਲੈਸ਼ ਲੱਗੀ ਹੋਈ ਹੈ ਤੇ ਇਧਰ ਇਹ ਬਾਜੂ ਦੀ ਡਿਜ਼ਾਈਨਿੰਗ ਹੈ। ਕਲਰ ਵੀ ਬਹੁਤ ਪਿਆਰਾ ਹੈ ਜੀ ਇਹ। ਬਨਾਰਸੀ ਸਿਲਕ ਦੇ ਵਿੱਚ ਇਹਦੀ ਬਾਟਮ ਹੈ ਜੀ, ਸੈਲਫ ਪ੍ਰਿੰਟ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈ ਜੀ ਬਾਟਮ ਦਾ। ਚਨੌਨ ਦਾ ਦੁਪੱਟਾ ਹੈ ਜੀ।
ਚਨੌਨ ਦਾ ਦੁਪੱਟਾ, ਫੋਰ ਸਾਈਡ ਗੋਟਾ ਪੱਤੀ ਨਾਲ ਡਿਜ਼ਾਈਨ। 2.5 ਮੀਟਰ ਦਾ ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ। ਕਲਰ ਵੀ ਬਹੁਤ ਵਧੀਆ ਤੇ ਡਿਜ਼ਾਈਨਿੰਗ ਵੀ ਅਲੱਗ ਤੋਂ ਹੈ ਜੀ। ਸੈਲਫ ਪ੍ਰਿੰਟ ਦੇ ਵਿੱਚ ਇਹਦੀ ਬਾਟਮ ਹੈ ਤੇ ਹੈਂਡ ਵਰਕ ਦੇ ਵਿੱਚ ਸ਼ਰਟ ਹੈ ਜੀ। ਗਾਜਰੀ ਕਲਰ, ਸ਼ਿਮਰ ਸਟੱਫ ਹੈ। ਫਰੰਟ ਦੀ ਡਿਜ਼ਾਈਨਿੰਗ ਬਹੁਤ ਹੀ ਵਧੀਆ, ਗੋਟਾ ਪੱਤੀ ਦਬਕਾ ਲਗਾ ਕੇ ਬਹੁਤ ਸੋਹਣੀ ਡਿਜ਼ਾਈਨਿੰਗ, ਪਰਲ ਵਰਕ। ਬਹੁਤ ਸੋਹਣਾ ਫਰੰਟ ਕੀਤਾ ਹੋਇਆ ਜੀ ਇਹਦਾ ਵਰਕ ਦੇ ਨਾਲ, ਅਲੱਗ ਤੋਂ ਡਿਜ਼ਾਈਨਿੰਗ ਹੈ ਤੇ ਨੀਚੇ ਬੇਲ ਵੀ ਪਾਈ ਹੋਈ ਹੈ ਜੀ। ਕੰਬੀਨੇਸ਼ਨ ਹੈ ਜੀ ਸੀ ਗ੍ਰੀਨ ਫਰੋਜੀ ਦਾ ਤੇ ਇਧਰ ਇਹ ਬਾਜੂ ਦੀ ਡਿਜ਼ਾਈਨਿੰਗ। ਸ਼ਿਮਰ ਸਟੱਫ ਹੈ ਜੀ ਸ਼ਰਟ ਦਾ ਤੇ ਬਾਟਮ ਦਾ ਸਟੱਫ ਕਰੇਬ ਹੈ ਜੀ ਤੇ ਇਹਦੇ ਨਾਲ ਡਬਲ ਸ਼ੇਡ ਦੁਪੱਟਾ। ਡਬਲ ਸ਼ੇਡ ਇਦਾਂ ਫੋਰ ਸਾਈਡ ਹੈਂਡ ਵਰਕ ਕੀਤਾ ਹੋਇਆ ਤੇ ਕਾਰਨਰ ਤੇ ਫਲਾਵਰ ਪਾਏ ਹੋਏ ਆ ਜੀ ਤੇ ਪੂਰੇ ਦੁਪੱਟੇ ਦੇ ਵਿੱਚ ਡੋਟਸ ਦੇ ਵਿੱਚ ਹੈਂਡ ਵਰਕ ਕੀਤਾ ਹੋਇਆ ਜੀ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ ਪਾਰਟੀ ਵੇਅਰ। ਹਾਂਜੀ, ਮਸਲੀਨ ਸਟੱਫ ਹੈ ਜੀ। ਇਹ ਦੇਖੋ, ਜਿਵੇਂ ਪਿੱਕ ਤੇ ਡਿਜ਼ਾਈਨਿੰਗ ਹੈ ਉਵੇਂ ਹੀ ਸੇਮ ਸੂਟ ਤੇ ਹੈ ਜੀ ਡਿਜ਼ਾਈਨਿੰਗ। ਨੈਕ ਤੇ, ਬਾਜੂ ਤੇ ਤੇ ਘੇਰੇ ਤੇ ਵਰਕ ਹੈ ਜੀ। ਕਲਰ ਵੀ ਬਹੁਤ ਪਿਆਰੇ ਲੱਗੇ ਹੋਏ ਆ ਜੀ, ਯੈਲੋ, ਰੈਸਟ ਕਲਰ ਤੇ ਗ੍ਰੀਨ ਕਲਰ। ਠੀਕ ਹੈ ਜੀ, ਇਹ ਫਰੰਟ ਦੀ ਡਿਜ਼ਾਈਨਿੰਗ ਹੈ, ਨੀਚੇ ਘੇਰੇ ਤੇ ਵੀ ਵਰਕ ਹੈ। ਤੇ ਇਹਦੇ ਬਾਜੂ ਤੇ ਵੀ ਵਰਕ ਹੈ। ਤੁਹਾਡੀ ਆਪਣੀ ਚੁਆਇਸ ਹੈ, ਤੁਸੀਂ ਬਾਟਮ ਤੇ ਬਣਵਾਉਣਾ ਚਾਹੁੰਦੇ ਹੋ ਤਾਂ ਬਾਟਮ ਤੇ ਆ ਜਾਏਗਾ ਜੀ ਇਹ। ਠੀਕ ਹੈ ਜੀ, ਪੂਰਾ ਸੂਟ ਹੈ ਜੀ ਇਹ, ਮਸਲੀਨ ਸਟੱਫ ਹੈ ਤੇ ਦੁਪੱਟਾ ਬਹੁਤ ਸੋਹਣਾ ਹੈ ਜੀ ਇਹਦਾ, ਡਿਜ਼ਾਈਨਰ ਦੁਪੱਟਾ ਫਲਾਵਰਾਂ ਵਾਲਾ। ਤੇ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ ਫਲਾਵਰਾਂ ਵਾਲਾ, ਔਰਗੈਂਜ਼ਾ ਸਟੱਫ ਹੈ ਦੁਪੱਟੇ ਦਾ, ਬਹੁਤ ਹੀ ਵਧੀਆ ਡਿਜ਼ਾਈਨਰ ਸੂਟ ਹੈ ਜੀ, ਬਣ ਕੇ ਬਹੁਤ ਸੋਹਣਾ ਲੱਗੇਗਾ ਜੀ। ਜਿਵੇਂ ਦੇਖੋ ਪਿੱਕ ਤੇ ਰੈਡੀ ਹੋਇਆ, ਇੱਦਾਂ ਰੈਡੀ ਹੋਏਗਾ ਜੀ ਸੂਟ। ਹਾਂਜੀ, baby pink colour, patch work ਦੇ ਵਿੱਚ ਡਿਜ਼ਾਈਨਿੰਗ ਹੈ ਜੀ। ਟੋਟਲੀ ਹੈਂਡ ਵਰਕ ਸੂਟ ਹੈ ਜੀ ਇਹ, ਪਰਲ ਦੇ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਪੈਚ ਵਰਕ ਲੱਗਿਆ ਹੋਇਆ ਜੀ। ਔਰਗੈਂਜ਼ਾ ਸਟੱਫ ਰਹੇਗਾ ਜੀ। ਘੇਰੇ ਦੀ ਡਿਜ਼ਾਈਨਿੰਗ ਦੇਖੋ, ਬਹੁਤ ਸੋਹਣੀ ਹੈ ਤੇ ਬਾਜੂ ਤੇ ਵੀ ਵਰਕ ਹੈ।
ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ। ਤੇ ਔਰਗੈਂਜ਼ਾ ਦਾ ਦੁਪੱਟਾ ਹੈ ਜੀ। ਬਨਾਰਸੀ ਡਿਜ਼ਾਈਨ ਹੈ ਜੀ ਦੁਪੱਟੇ ਦੇ ਵਿੱਚ, ਔਰਗੈਂਜ਼ਾ ਦਾ ਦੁਪੱਟਾ। ਹਾਂਜੀ, ਪ੍ਰਿੰਟਡ ਸੂਟ, ਇਹ ਟੈਬੀ ਸਿਲਕ ਦੇ ਵਿੱਚ ਸੂਟ ਹੈ ਜੀ, ਸਪੈਸ਼ਲੀ ਗਰਮੀਆਂ ਲਈ। ਇਹ ਥੋੜਾ ਮਿਕਸ ਹੁੰਦਾ ਜੀ ਕੱਪੜਾ, ਵੀ ਪਿਓਰ ਕਾਟਨ ਨਹੀਂ ਜੀ ਹੁੰਦਾ। ਇਹ ਦੇਖੋ, ਫਲਾਵਰਾਂ ਵਾਲਾ ਡਿਜ਼ਾਈਨ ਆ, ਬਹੁਤ ਸੋਹਣਾ। ਇਹ ਹੁਣ ਟ੍ਰੈਂਡ ਵੀ ਹੈ ਇਸ ਸਟੱਫ ਦਾ ਜੀ ਬਹੁਤ। ਠੀਕ ਹੈ ਜੀ, ਪਹਿਲਾਂ ਵੀ ਦਿਖਾਈਆਂ ਵੀਡੀਓ ਵਿੱਚ ਸੈਲਫ ਪ੍ਰਿੰਟ ਦੇ ਵਿੱਚ, ਤੇ ਇਹ ਪ੍ਰਿੰਟ ਦੇ ਵਿੱਚ ਆਈ ਹੈ ਜੀ। ਪ੍ਰਿੰਟ ਬਹੁਤ ਸੋਹਣਾ ਜੀ, ਲੈਸ਼ ਲਾ ਕੇ ਬਹੁਤ ਸੋਹਣਾ ਬਣੇਗਾ ਜੀ ਇਹ ਸੂਟ। ਪੂਰਾ ਸੂਟ ਹੈ ਜੀ ਇਹ, ਤੇ ਬਾਰਡਰ ਵਾਲਾ ਦੁਪੱਟਾ ਹੈ ਜੀ ਇਹਦੇ ਨਾਲ। ਟੈਬੀ ਸਿਲਕ ਦੇ ਵਿੱਚ ਦੁਪੱਟਾ ਬਾਰਡਰ ਵਾਲਾ, ਫੋਰ ਸਾਈਡ ਬਾਰਡਰ ਤੇ ਸੈਂਟਰ ਦੇ ਵਿੱਚ ਵੀ ਪ੍ਰਿੰਟ ਹੈ ਜੀ। ਠੀਕ ਹੈ ਜੀ। ਹਾਂਜੀ, ਦੋ ਕਲਰ ਹੈ ਜੀ ਇਹਦੇ ਵਿੱਚ। ਇਹ ਵੀ ਕਲਰ ਬਹੁਤ ਸੋਹਣਾ ਹੈ ਜੀ, ਰਸਟ ਜਿਹਾ ਕਲਰ ਹੈ, ਬਹੁਤ ਵਧੀਆ। ਤੇ ਸੈਲਫ ਪ੍ਰਿੰਟ ਦੇ ਵਿੱਚ ਇਦਾਂ ਹੀ ਬਾਰਡਰ ਵਾਲਾ ਦੁਪੱਟਾ ਹੈ ਜੀ। ਫੋਰ ਸਾਈਡ ਇਦਾਂ ਡਾਰਕ ਆਏਗਾ ਜੀ, ਸੈਂਟਰ ਦੇ ਵਿੱਚ ਲਾਈਟ ਹੈ ਜੀ। ਹਾਂਜੀ, ਇਹ ਵੀ ਸਟੱਫ ਜਿਹੜਾ ਟੈਬੀ ਸਿਲਕ ਦੇ ਵਿੱਚ ਹੈ ਜੀ। ਦੇਖੋ, ਬਰੀਕ ਪ੍ਰਿੰਟ ਹੈ ਜੀ, ਇਹ ਪਲੇਨ ਨਹੀਂ ਜੀ ਹੈ ਤੇ ਬਿਲਕੁਲ ਸੌਫਟ ਵਾਲਾ। ਨੈਕ ਤੇ ਪੱਟੀ ਬਣੀ ਹੋਈ ਹੈ ਜੀ ਤੇ ਫਰੰਟ ਤੇ ਇੱਕ ਫਲਾਵਰ ਬਣਿਆ ਹੋਇਆ ਜੀ ਤੇ ਨੀਚੇ ਘੇਰੇ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਦੀ ਪੱਟੀ ਲਗਾਈ ਹੋਈ ਹੈ ਤੇ ਬਾਜੂ ਦੀ ਡਿਜ਼ਾਈਨਿੰਗ ਹੈ ਜੀ, ਬਾਜੂ ਤੇ ਵੀ ਵਰਕ ਆਏਗਾ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਮਸ਼ਲੀਨ ਦੀ। ਠੀਕ ਹੈ ਜੀ, ਤੇ ਟੈਬੀ ਸਿਲਕ ਦੇ ਵਿੱਚ ਹੀ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ ਜੀ, ਡਿਜ਼ਾਈਨਰ, ਗਰਮੀਆਂ ਲਈ ਸਪੈਸ਼ਲ ਸੂਟ ਹੈ ਜੀ ਇਹ। ਪੇਂਟ ਕੀਤਾ ਹੋਇਆ ਦੁਪੱਟਾ ਹੈ ਜੀ ਤੇ ਬੀਡਿੰਗ ਲਗਾਈ ਹੋਈ ਹੈ। ਬਹੁਤ ਸੋਹਣਾ ਸੂਟ ਹੈ ਜੀ, ਬਣ ਕੇ ਬਹੁਤ ਵਧੀਆ ਲੱਗੇਗਾ ਜੀ। ਇਦਾਂ ਡਿਜ਼ਾਈਨਿੰਗ ਹੈ ਜੀ, ਜਿਵੇਂ ਸ਼ਰਟ ਦੇ ਵਿੱਚ ਕਲਰ ਹੈ ਉਵੇਂ ਹੀ ਦੁਪੱਟੇ ਦੇ ਵਿੱਚ ਕਲਰ ਹੈ ਜੀ। ਟਾਈ ਐਂਡ ਡਾਈ ਵਾਲਾ ਸਟੱਫ ਹੈ ਜੀ ਇਹ, ਤੇ ਸਟੱਫ ਮਸ਼ਲੀਨ ਹੈ ਜੀ, ਡਿਜ਼ਾਈਨਿੰਗ ਟਾਈ ਐਂਡ ਡਾਈ ਵਾਲੀ ਹੈ। ਨੈਕ ਤੇ ਪੱਟੀ ਲੱਗੀ ਹੋਈ ਹੈ ਤੇ ਨੀਚੇ ਘੇਰੇ ਤੇ ਵੀ ਬੀਡਿੰਗ ਲਗਾ ਕੇ ਲੈਸ਼ ਲੱਗੀ ਹੋਈ ਹੈ ਜੀ। ਟਾਈ ਐਂਡ ਡਾਈ ਵਾਲਾ ਮਸ਼ਲੀਨ ਦਾ ਦੁਪੱਟਾ ਹੈ ਜੀ। ਇਹ ਵੀ ਸੂਟ ਬਹੁਤ ਸੋਹਣਾ, ਗਰਮੀਆਂ ਲਈ ਸਪੈਸ਼ਲ ਹੈ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।